ਕਮੇਟੀ ਵੱਲੋਂ ਬਹੁਤ ਬਹੁਤ ਧੰਨਵਾਦ ਜੋ ਹੱਥ ਜੋੜੀ ਕਰਾ ਰਹੇ ਆ ਵੱਡੀ ਝੰਡੀ ਦੀ ਕੁਸ਼ਤੀ ਦੀ ਹੈ। ਸੋ ਗਿੱਲ ਸਾਹਿਬ ਦਾ, ਉਹਨਾਂ ਦੀ ਕਮੇਟੀ ਦਾ। ਹੁਣ ਮੈਂ ਬੇਨਤੀ ਕਰਦਾ ਸਾਡੇ ਪ੍ਰਧਾਨ ਸਾਹਿਬ ਨੂੰ ਵੀ ਗਿੱਲ ਸਾਹਿਬ ਦਾ ਤੇ ਉਹਨਾਂ ਦੀ ਸਮੁੱਚੀ ਟੀਮ ਦਾ ਧੰਨਵਾਦ ਕੀਤਾ ਜਾਵੇ।
ਜੀ ਕਮੇਟੀ ਨੂੰ ਪ੍ਰਧਾਨ ਸਾਹਿਬ ਆਓ ਜੀ ਸਤਨਾਮ ਸਤਾਗਤ ਆ ਦਰਸ਼ਕ ਵੀਰੋ ਤੁਹਾਡੇ ਇੱਕ ਲੀਡਰ ਦੀ ਸਿਫਤ ਹੈ। ਇਹਨਾਂ ਦੇ ਪੈਸੇ ਹਰੇਕ ਜਗ੍ਹਾ ਚਾਹੇ ਥੋੜੇ ਚਾਹੇ ਬਹੁਤੇ ਪਰ ਨਗਦ ਲੈ ਕੇ ਜਾਣੇ ਉੱਥੇ ਹੀ।
ਆਸ਼ੀਸ਼ ਚੰਡੀਗੜ੍ਹ।
ਕੋਈ ਚੈੱਕ ਨਹੀਂ ਕੋਈ ਡਰਾਫਟ ਨਹੀਂ ਜਿੰਨੀ ਵੀ ਟੀਮ ਖੜੀ ਆ 51000 ਰੁਪਿਆ ਇਹ ਸਾਹਿਬ ਨੇ ਨਗਦ ਦਿੱਤਾ ਹੈ ਜੀ
ਉਧਰ ਮੈਦਾਨ ਦੇ ਇੱਕ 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 ਮਿੰਟ ਦਾ ਜੀ ਕੁਸ਼ਤੀ ਸ਼ੁਰੂ ਕਰਾ ਦਵਾਂ। ਲਓ ਆਸ਼ੀਸ਼ ਪਹਿਲਵਾਨ ਚੰਡੀਗੜ੍ਹ ਆ ਜਾਓ ਮੈਦਾਨ ਦੇ ਆਸ਼ੀਸ਼। ਤੇ ਨਾਲ ਗੁਰਪ੍ਰੀਤ ਪਹਿਲਵਾਨ ਕੁਹਾਲੀ ਆ ਵੀ ਇਨਾਮੀ ਕੁਸ਼ਤੀ ਹੈ, ਨੋਟ ਕਰਦੇ ਆਈਓ ਔਰ ਕੁਸ਼ਤੀ ਜਿਹੜੀ ਸ਼ੁਰੂ ਹੋ ਗਈ ਹੈ।
51000 ਰੁਪਿਆ ਛਿੰਝ ਕਮੇਟੀ ਖਿਜਰਾਬਾਦ ਨੂੰ ਭਾਈ ਵੀ ਸਾਨੂੰ 21000 ਹੀ ਦਿੱਤਾ ਹੈ, ਖਿਜਰਾਬਾਦ 51000 ਕਿਉਂ ਦੇ ਦਿੱਤਾ? ਇੱਥੇ ਇਕੱਠ ਦੇਖੋ। ਮੈਂ ਰਣਧੀਰ ਸਿੰਘ ਧੀਰਾ ਜੀ ਨੂੰ ਕਹਾਂਗਾ ਉਹ ਵੀ ਆਪਣਾ ਸਨਮਾਨ ਚਿੰਨ੍ਹ ਲੈਣ। ਸਰਦਾਰ ਰਣਧੀਰ ਸਿੰਘ ਜੀ ਧੀਰਾ, ਮਨਜੀਤ ਸਿੰਘ ਜੀ ਮਰਾ ਸਾਡੇ ਕੋਲ ਇਕੱਠੇ ਹੋ ਜਾਓ ਹੋ ਜਾਓ ਅੱਗੇ ਹੋ ਜਾਓ ਹਾਂਜੀ ਲਓ ਜੀ ਬਈ ਸਮੁੱਚੀ ਸ਼੍ਰੋਮਣੀ ਅਕਾਲੀ ਦਲ ਦੀ ਟੀਮ ਨਗਦ ਪੈਸੇ ਦੇਣੇ ਬੜੇ ਔਖੇ ਆ ਕਈ ਜਗ੍ਹਾ ਤਾਂ ਕਹਿਣਾ ਪੈਂਦਾ ਵੀ ਕੋਈ ਨਹੀਂ ਜੀ ਮੈਂ ਭੇਜ।
ਭਾਈ ਅਗਲੀ ਕੁਸ਼ਤੀ ਲਈ ਗੁਰਨਾਮ ਪਹਿਲਵਾਨ ਗੁਰਨਾਮ ਮਗਰੂਰ ਤੇ ਅਜੇ ਰਾਈਏਵਾਲ ਚਲੋ ਉਧਰ ਸਾਹਮਣੇ। ਚਲੋ ਭਾਈ ਸਤਨਾਮ ਮਾਛੀਵਾੜਾ ਤੇ ਲਾਲੀ ਮਾਣੀਓ ਤਾਂ ਅਗਲੀ ਕੁਸ਼ਤੀ ਹੈ। ਜੌਂਟੀ।